ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਗੁਰਬਾਣੀ ਜਦੋਂ ਆਪਾਂ ਪੜ੍ਹਦੇ ਹਾਂ, ਆਪਾਂ ਲਗਾ ਮਾਤਰਾ ਦਾ ਹਿਸਾਬ ਨਹੀਂ ਰੱਖਦੇ ਕਿ ਕਿੱਥੇ ਔਂਕੜ ਦੀ ਆਵਾਜ਼ ਉਚਾਰਨ ਹੋ ਰਹੀ ਹੈ, ਕਿੱਥੇ ਹੋੜੇ ਦੀ ਆਵਾਜ਼, ਕਿੱਥੇ ਦੁਲਾਵਾਂ ਦੀ, ਕਿੱਥੇ ਇੱਕ ਲਾਂ ਦੀ। ਕਿਉਂਕਿ ਇੱਕ ਲਾਂ ਜਦੋਂ ਦੱਖਣੀ ਓੰਕਾਰ ਦਾ ਪਾਠ ਸਿੱਖ ਕਰ ਰਿਹਾ ਸੀ ਤੇ ਇੱਕ ਲਾਂ ਲਾਈ ਸੀ ਉਹਨੇ, ਪਰ ਲਿਖੀਆਂ ਦੋ ਸੀ। ਕਰਤੇ ਕੀ ਮਿਤ ਕਰਤਾ ਜਾਣੈ, ਕੈ ਜਾਣੈ ਗੁਰਸੂਰਾ। ਉਹਨੇ ਕੈ ਦੀ ਥਾਂ ਤੇ ਕੇ ਪੜ੍ਹ ਦਿੱਤਾ ਸੀ। ਪਰ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਉਸ ਨੂੰ ਸਜ਼ਾ ਲਾਈ ਇੱਕ ਲਾਂ ਲਾਉਣ ਦੇ ਨਾਲ। ਤੇ ਆਪਾਂ ਹਰੇਕ ਥਾਂ ਤੇ ਦਲਾਵਾਂ ਦੀ ਇੱਕ ਲਾਂ ਲਾ ਰਹੇ ਹਾਂ, ਔਂਕੜ ਦੀ ਥਾਂ ਤੇ ਹੋੜਾ ਲਾ ਰਹੇ ਹਾਂ, ਜਾਂ ਹੋੜੇ ਨੂੰ ਔਂਕੜ ਬਣਾ ਰਹੇ ਹਾਂ, ਸਿਹਾਰੀ ਨੂੰ ਦੁਲਾਵਾਂ ਬਣਾ ਰਹੇ ਹਾਂ। ਕਿੰਨੀਆਂ ਆਪਾਂ ਗਲਤੀਆਂ ਕਰ ਰਹੇ ਹਾਂ ਤੇ ਉਹਦੀ ਸਜ਼ਾ ਗੁਰੂ ਸਾਹਿਬ ਨਹੀਂ ਦੇਣਗੇ। ਸਿੱਖ ਦੱਖਣੀ ਓੰਕਾਰ ਦਾ ਪਾਠ ਕਰਦਾ ਸੀ, ਉਹਨੇ ਇੱਕ ਲਾਂ ਲਾ ਦਿੱਤੀ ਸੀ ਜਿੱਥੇ ਦੋ ਦੁਲਾਵਾਂ ਲੱਗੀਆਂ ਸੀ। ਇਹ ਸਾਖੀ ਤੁਸੀਂ ਸੁਣੀ ਵੀ ਹੋਵੇਗੀ, ਪੜ੍ਹੀ ਵੀ ਹੋਵੇਗੀ। ਹੁਣ ਗੁਰਬਾਣੀ ਦੇ ਵਿੱਚ ਇਹ ਜਿਹੜਾ ਰਹਾਉ ਆਪਾਂ ਲਿਖਿਆ ਹੋਇਆ ਕਈ ਵਾਰ ਆਇਆ, ਕਈ ਵਾਰ ਹਰੇਕ ਸ਼ਲੋਕ ਦੇ ਵਿੱਚ ਆਉਂਦਾ ਹੈ, ਸ਼ਬਦ ਦੇ ਵਿੱਚ ਆਉਂਦਾ ਹੈ। ਤੁਸੀਂ ਵੇਖੋਗੇ ਜਦੋਂ ਗ੍ਰੰਥੀ ਸਿੰਘ ਹੁਕਮਨਾਮਾ ਸਾਹਿਬ ਲੈਂਦਾ ਹੈ, ਕਿਤੇ ਵੀ ਲੈਂਦਾ, ਭਾਵੇਂ ਲਾਈਵ ਆਪਾਂ ਵੇਹਣੇ ਆ ਪ੍ਰੋਗਰਾਮ, ਹੁਕਮਨਾਮਾ ਸਾਹਿਬ ਲੈਂਦੇ ਨੇ, ਉਦੋਂ ਕੀ ਜਦੋਂ ਹੁਕਮਨਾਮਾ ਸਾਹਿਬ ਲੈਂਦੇ ਆ ਤੇ ਥੋੜ੍ਹਾ ਜਿਹਾ ਲੈ ਦੇ ਵਿੱਚ ਲਿਆ ਜਾਂਦਾ ਹੈ, ਲੰਮੀ ਹੇਕ ਵਿੱਚ ਲਿਆ ਜਾਂਦਾ ਹੈ। ਪਰ ਇਹ ਧਿਆਨ ਰੱਖਣਾ ਕਿ ਆਪਾਂ ਜਦੋਂ ਰਹਾਉ ਬੋਲ ਜਾਂਦੇ ਹੋੜੇ ਦੇ ਨਾਲ ਉਚਾਰਨ ਕਰਦੇ ਹਾਂ ਰਹਾਉ, ਇਸ ਤਰ੍ਹਾਂ ਇੱਥੇ ਹੋੜੇ ਨੂੰ ਹੋੜੇ ਦੀ ਆਵਾਜ਼ ਉਚਾਰਨ ਹੋ ਰਹੀ ਹੈ ਰਹਾਉ, ਜੇ ਲੰਮਾ ਕਰਦੇ ਹਾਂ। ਸਾਰੇ ਗ੍ਰੰਥੀ ਸਿੰਘ ਜਦੋਂ ਹੁਕਮਨਾਮਾ ਸਾਹਿਬ ਲੈਂਦੇ ਆ, ਲੰਮੀ ਹੇਕ ਦੇ ਵਿੱਚ ਹੀ ਲੈਂਦੇ ਆ। ਤੇ ਉਦੋਂ ਫਿਰ ਇਹ ਜਦੋਂ ਰਹਾਉ ਆਪਾਂ ਪੜ੍ਹਦੇ ਹਾਂ ਸੰਗਤ ਜੀ, ਉੱਥੇ ਉਚਾਰਨ ਕਰਦੇ ਹਾਂ ਰਹਾਉ, ਇਸ ਤਰ੍ਹਾਂ। ਇੱਥੇ ਫਿਰ ਹੋੜੇ ਊੜੇ ਨੂੰ ਹੋੜਾ ਲੱਗ ਜਾਂਦਾ ਹੈ, ਪਰ ਊੜੇ ਦੇ ਹੋੜੇ ਦੇ ਨਾਲ ਕਿਤੇ ਵੀ ਗੁਰਬਾਣੀ ਵਿੱਚ ਰਹਾਉ ਨਹੀਂ ਆਇਆ। ਹੋੜੇ ਦੇ ਨਾਲ ਰਹਾਉ ਆਇਆ ਔਂਕੜ ਦੇ ਨਾਲ ਗੁਰਬਾਣੀ ਵਿੱਚ। ਹੁਣ ਤੁਹਾਡੇ ਮਨ ਵਿੱਚ ਇਹ ਸਵਾਲ ਹੋਵੇਗਾ ਕਿ ਜੇ ਹੇਕ ਦੇ ਨਾਲ ਨਹੀਂ ਪੜਾਂਗੇ ਤੇ ਫਿਰ ਤਾਂ ਮਤਲਬ ਕਿ ਔਂਕੜ ਲੱਗ ਸਕਦਾ ਹੈ। ਤੇ ਜਦੋਂ ਹੁਕਮਨਾਮਾ ਆਪਾਂ ਹੇਕ ਵਿੱਚ ਲੈ ਰਹੇ ਹਾਂ ਤੇ ਉੱਥੇ ਹੋੜਾ ਤੇ ਫਿਰ ਲੱਗੇਗਾ ਹੀ। ਪਰ ਸੰਗਤ ਜੀ, ਜਦੋਂ ਆਪਾਂ ਲੰਮੀ ਹੇਕ ਦੇ ਨਾਲ ਹੁਕਮਨਾਮਾ ਸਭ ਲੈਂਦੇ ਹਾਂ, ਉਚਾਰਨ ਕਿਵੇਂ ਕਰਨਾ? ਜਦੋਂ ਊੜੇ ਦੇ ਔਂਕੜ ਆਉਂਦਾ ਕਿਤੇ ਵੀ ਗੁਰਬਾਣੀ ਵਿੱਚ, ਰਹਾਉ ਦੀ ਆਪਾਂ ਗੱਲ ਨਹੀਂ ਕਰ ਰਹੇ, ਕਿਤੇ ਵੀ ਹੋਰ ਸ਼ਬਦਾਂ ਵਿੱਚ ਰਹਾਉ, ਇਹ ਹੋਰ ਸ਼ਬਦਾਂ ਵਿੱਚ ਕੋਈ ਊੜੇ ਦੇ ਔਂਕੜ ਆ ਰਿਹਾ ਹੈ ਅਖੀਰ ਦੇ ਵਿੱਚ, ਤੇ ਪਹਿਲਾਂ ਕਿਸੇ ਅੱਖਰ ਨੂੰ ਕੰਨਾ ਆ ਰਿਹਾ ਹੈ। ਜਿਵੇਂ ਹੁਣ ਇੱਥੇ ਹਾਹੇ ਨੂੰ ਕੰਨਾ ਤੇ ਊੜੇ ਔਂਕੜ ਹੈ। ਹਾਹੇ ਨੂੰ ਕੰਨਾ ਹਮੇਸ਼ਾ ਲੰਮਾ ਕਰ ਦਿਓ, ਊੜੇ ਨੂੰ ਔਂਕੜ ਦੀ ਆਵਾਜ਼ ਆਪੇ ਉਚਾਰਨ ਹੋਵੇਗੀ। ਆਪਾਂ ਹਾਹੇ ਨੂੰ ਲੰਮਾ, ਕੰਨਾ ਜਿਹੜਾ ਲੰਮਾ ਨਹੀਂ ਕਰਦੇ ਤੇ ਔਂਕੜ ਦੀ ਥਾਂ ਹੋੜਾ ਬਣਾ ਦਿੰਦੇ ਹਾਂ। ਕਿਵੇਂ ਕਰਨਾ ਹੈ? ਆਪਾਂ ਜਦੋਂ ਹੁਕਮਨਾਮਾ ਸਾਹਿਬ ਲੈਂਦੇ ਹਾਂ ਤੇ ਉਚਾਰਨ ਕਰਦੇ ਹਾਂ ਰਹਾਉ ਰਹਾਉ, ਬਸ ਕਿ ਜਿਹੜਾ ਰਹਾ ਰਹਾ ਪਾਠ ਹੈ ਸੰਗਤ, ਰਾਰਾ ਹਾਹੇ ਕੰਨਾ, ਇਹ ਲੰਮਾ ਕਰੋ, ਪਰ ਆਪਾਂ ਊੜਾ ਲੰਮਾ ਕਰਦੇ ਹਾਂ, ਰਹਾਉ ਇਸ ਤਰ੍ਹਾਂ ਪੜ੍ਹਦੇ ਹਾਂ। ਊੜੇ ਨੂੰ ਲੰਮਾ ਨਹੀਂ ਕਰਨਾ, ਰਹਾ ਜਿਹੜਾ ਕੰਨਾ ਹੈ ਇਹਨੂੰ ਲੰਮਾ ਕਰਨਾ ਹੈ। ਜਦੋਂ ਕੰਨੇ ਨੂੰ ਲੰਮਾ ਕਰਾਂਗੇ ਆਪਾਂ ਤੇ ਇਸ ਦਾ ਜਿਹੜਾ ਔਂਕੜ ਹੈ ਉਚਾਰਨ ਹੋਵੇਗਾ। ਕਿਵੇਂ ਕਰਨਾ ਹੈ? ਰਹਾਉ ਰਹਾਉ, ਉਹ ਇੰਨਾ ਕੁ ਛੱਡ ਦੇਣਾ, ਊੜੇ ਔਂਕੜ ਉਹ ਇੱਥੇ। ਇਹ ਧਿਆਨ ਰੱਖਣਾ ਜਦੋਂ ਵੀ ਆਪਾਂ ਹੁਕਮਨਾਮਾ ਸਾਹਿਬ ਲੈਣਾ ਤੇ ਰਹਾਉ ਇਸ ਤਰ੍ਹਾਂ ਲੰਮਾ ਨਹੀਂ ਉਚਾਰਨ ਕਰਨਾ। ਰਾਰੇ ਹਾਹੇ ਨੂੰ ਕੰਨਾ ਲੰਮਾ ਕਰ ਦਿਓ, ਔਂਕੜ ਊੜੇ ਦੀ ਆਵਾਜ਼ ਆਪੇ ਉਚਾਰਨ ਹੋਵੇਗੀ। ਸੋ ਭੁੱਲਾਂ ਦੀ ਮਾਫੀ ਤੇ ਸੰਗਤ ਜੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਗੁਰਬਾਣੀ ਦੀ ਜਿੰਨੀ ਵੀ ਸੰਥਿਆ ਅਸੀਂ ਕਰਾ ਚੁੱਕੇ ਹਾਂ, ਸਾਰੀ YouTube ਦੀ ਪਲੇਲਿਸਟ ਵਿੱਚ ਪਈ ਹੋਈ ਹੈ, ਆਪ ਜਾ ਕੇ ਸਰਵਣ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।